ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਆਉਂਦਾ ਜੋਬ ਨਾਲ ਰਿਲੇਟਡ, ਠੀਕ ਹੈ, ਚਾਹੇ ਕੰਟਰੈਕਟ ਬੇਸਿਸ ਵੈਕੈਂਸੀ ਹੋਣ, ਚਾਹੇ ਹੁਣ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਵਿਦ ਨੋਟੀਫਿਕੇਸ਼ਨ ਦੇ ਪੂਰੇ ਈਜ਼ੀਲੀ ਢੰਗ ਨਾਲ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ। ਆ ਚੱਲਦੇ ਹਾਂ ਵੀਡੀਓ ਤੇ। ਪੰਜਾਬ ਵਿੱਚ, ਠੀਕ ਹੈ, ਵੱਖ-ਵੱਖ ਵਿਸ਼ਿਆਂ ਤੇ ਆ ਪੋਸਟਾਂ ਆਊਟ ਹੋਈਆਂ ਨੇ, ਠੀਕ ਹੈ, ਕਾਲਜ ਦੇ ਪੋਸਟਾਂ ਆਈਆਂ ਨੇ। ਸਿਰਫ ਇੰਟਰਵਿਊ ਰਾਹੀਂ ਭਰਤੀ ਹੈ, ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ, ਠੀਕ ਹੈ ਜੀ। Political science, mathematical, history, English, Punjabi, social study, chemistry, ਠੀਕ ਹੈ। ਅਪਲਾਈ ਆਨਲਾਈਨ ਹੋਊਗਾ। ਕਿਵੇਂ ਅਪਲਾਈ ਕਰਨਾ, ਸਾਰਾ ਸਿਸਟਮ ਨੂੰ ਦੱਸਾਂਗੇ, ਠੀਕ ਹੈ। ਪੂਰੇ ਪੰਜਾਬ ਦੇ ਉਮੀਦਵਾਰ ਕਰ ਸਕਦੇ ਨੇ ਅਪਲਾਈ। ਕੀ ਉਮਰ ਹੱਦ ਹੈ, ਕੀ ਯੋਗਤਾ ਹੈ, ਠੀਕ ਹੈ, ਕੀ ਸੈਲਰੀ, ਸਾਰਾ ਕੁਝ ਦੱਸਿਆ। ਪਲੀਜ਼ ਸਾਡੀ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਆ ਇਹਨਾਂ ਦਾ ਜੋ ਕਿ ਨੋਟੀਫਿਕੇਸ਼ਨ ਆ ਚੁੱਕਿਆ ਵਾ, ਠੀਕ ਹੈ ਜੀ। ਇਹ ਹੈ ਮਿਲਖਾ ਸਿੰਘ ਇੰਸਟੀਚਿਊਟ, ਸੌਰੀ, ਮਿਲਖਾ ਸਿੰਘ ਐਜੂਕੇਸ਼ਨ ਇੰਸਟੀਚਿਊਟ, ਠੀਕ ਹੈ ਜੀ। ਜਿਹਨੂੰ ਇਹ ਨੋਟੀਫਿਕੇਸ਼ਨ ਚਾਹੀਦਾ, ਉਹਦਾ ਲਿੰਕ ਡਿਸਕ੍ਰਿਪਸ਼ਨ ਤੁਹਾਨੂੰ ਮਿਲ ਜਾਊਗਾ, ਠੀਕ ਹੈ। ਇਹ ਗੱਲ ਦਾ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਸਾਹਿਤਕ ਸਿੱਖਿਅਕ ਬਰੇਟੇ ਮਾਨਸਾ ਵਿੱਚ ਕਾਲਜ ਹੈ ਜੀ ਇਹ, ਵੱਲੋਂ ਬੀਐਡ ਲਈ ਕੋਰਸ ਲਈ ਅਸਿਸਟੈਂਟ ਪ੍ਰੋਫੈਸਰ ਦੀਆਂ ਨਿ- ਨਿਯਮਿਤ ਅਸਾਮੀਆਂ ਲਈ ਬਿਨੈ ਪੱਤਰ ਮੰਗ ਕੀਤੇ ਜਾਂਦੇ ਹਨ। ਕਿਹੜੇ ਬੱਚਿਆਂ ਨੂੰ ਪੜ੍ਹਾਉਣਾ ਜੀ? ਬੀਐਡ ਵਾਲੇ ਬੱਚਿਆਂ ਨੂੰ ਪੜ੍ਹਾਉਣਾ। ਪੋਸਟਾਂ ਕਾਹਦੀਆਂ? ਐਜੂਕੇਸ਼ਨ ਦੀਆਂ ਪੰਜ ਪੋਸਟਾਂ ਨੇ, ਸੋਸ਼ਲ ਸਟੱਡੀ ਦੇ ਦੋ ਪੋਸਟਾਂ ਨੇ, ਠੀਕ ਹੈ ਜੀ। ਤੇ ਹੁਣ ਜਿਹੜੇ ਹਰੇਕ ਵਿਸ਼ੇ ਦੀ ਇੱਕ ਇੱਕ ਪੋਸਟ ਹੈ, ਸਾਇੰਸ ਦੀ ਇੱਕ ਪੋਸਟ ਹੈ, ਮੈਥ ਦੀ ਇੱਕ ਪੋਸਟ ਹੈ, ਪੰਜਾਬੀ ਦੀ ਇੱਕ ਪੋਸਟ ਹੈ, ਹਿੰਦੀ ਦੀ ਇੱਕ ਪੋਸਟ ਹੈ, ਫਿਜ਼ੀਕਲ ਐਜੂਕੇਸ਼ਨ ਦੀ ਇੱਕ ਪੋਸਟ ਹੈ, ਠੀਕ ਹੈ ਜੀ। ਜਿਹੜੀ ਯੋਗਤਾ ਗੀ ਤੇ ਵੇਤਨ ਹੈ, ਇਹ Ugc ਦੇ ਨਿਯਮ ਅਨੁਸਾਰ ਹੋਊਗਾ। ਹੁਣ ਜਿਹੜੀ ਗੱਲ ਹੈ ਕਿ ਜਿਹੜੀ Ugc ਨਿਯਮ ਹੈ, ਉਹ ਕੀ ਹੈ? Ugc ਨਿਯਮ ਇੱਕ ਗੱਲ ਕਹਿੰਦਾ ਜੀ ਕਿ ਜੇ ਤੁਸੀਂ ਬੀਐਡ ਵਾਲੇ ਬੱਚਿਆਂ ਨੂੰ ਪੜ੍ਹਾਉਣਾ ਵਾ, ਕਿਹੜੇ ਬੱਚਿਆਂ ਨੂੰ ਪੜ੍ਹਾਉਣਾ ਜੀ? ਬੀਐਡ ਵਾਲੇ ਬੱਚਿਆਂ ਨੂੰ ਪੜ੍ਹਾਉਣਾ ਹੈਗਾ। ਜਿਵੇਂ ਕਿ ਤੁਹਾਨੂੰ ਦੱਸਿਆ ਗਿਆ ਦੱਸਿਆ ਗਿਆ ਜੀ, ਠੀਕ ਹੈ, ਯੋਗਤਾ ਤੇ ਵੇਤਨ Ugc ਨਿਯਮ ਨੇ। Ugc ਨਿਯਮ ਕੀ ਨੇ? Ugc ਨਿਯਮ ਨੇ ਜੇ ਬੀਐਡ ਵਾਲੇ ਬੱਚਿਆਂ ਨੂੰ ਪੜ੍ਹਾਉਣਾ, ਤੁਹਾਡੇ ਕੋਲੇ ਐਮਐਡ ਹੋਣੀ ਲਾਜ਼ਮੀ ਹੈ, ਪਹਿਲੀ ਗੱਲ। ਤੇ ਸੈਕਿੰਡ ਗੱਲ, ਪੀਐਚਡੀ ਤੇ ਨੈਟ ਵਾਲਿਆਂ ਨੂੰ ਪ੍ਰੈਫਰ ਦਿੱਤੀ ਜਾਊਗੀ, ਠੀਕ ਹੈ। ਜੇ ਐਮਏ ਹੈ, ਐਮਏ ਚੋਂ ਪਚਵੰਜਾ ਪਰਸੈਂਟ ਨੰਬਰ ਹੋਣੇ ਲਾਜ਼ਮੀ ਹੈ। ਇਹ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਜਿਹੜੀ ਸੈਲਰੀ ਹੈ, Ugc ਨਿਯਮ ਅਨੁਸਾਰ ਨੈਟ ਕੁਆਲੀਫਾਈ ਦਿੱਤੇ ਨੇ ਇੱਕੀ ਹਜ਼ਾਰ ਛੇ ਸੌ। ਇਹ ਗੱਲ ਦਾ ਧਿਆਨ ਰੱਖਿਆ ਜਾਵੇ, ਨੈਟ ਬੇਸ ਨੂੰ ਇੱਕੀ ਹਜ਼ਾਰ ਛੇ ਸੌ ਦਿੱਤਾ ਜਾਂਦਾ। ਹੁਣ ਇਹ ਆ ਗਿਆ ਅਪਲਾਈ ਕਰਨ ਦਾ ਤਰੀਕਾ। ਅਪਲਾਈ ਕਿਵੇਂ ਕਰਨਾ ਵਾ? ਤੁਸੀਂ ਇੱਕ ਰਿਜ਼ਿਊਮ ਬਣਾਉਣਾ ਵਾ ਆਪ, ਉਸ ਦੇ ਨਾਲ ਆਪਣੇ ਸਾਰੇ ਡਾਕੂਮੈਂਟਸ ਲਾਉਣੇ, ਕੁਆਲੀਫਿਕੇਸ਼ਨ ਦੇ ਵੀ, ਠੀਕ ਹੈ, ਐਕਸਪੀਰੀਅੰਸ ਜੋ ਵੀ ਤੁਹਾਡੇ ਕੋਲ ਹੈਗੇ ਸਾਰੇ ਲਾ ਕੇ, ਠੀਕ ਹੈ ਨਾ। ਇਹਨਾਂ ਦੀ ਮੇਲ ਆਈਡੀ ਹੈਗੀ ਆ, ਆਪ ਹੀ ਮੇਲ ਆਈਡੀ ਜੋ ਕਿ ਡਿਸਕ੍ਰਿਪਸ਼ਨ ਲਿੰਕ ਤੁਹਾਨੂੰ ਮਿਲ ਜੂਗਾ, ਠੀਕ ਹੈ। ਇਹਦੇ ਮੇਲ ਕਰ ਦੇਣੇ ਆ। ਤੇ ਨੈਕਸਟ ਗੱਲ, ਇਹ ਤਰ੍ਹਾਂ ਮੇਲ ਕਰਨੀ ਕਰਨੇ ਨੇ। ਫਿਰ ਆ ਇਹਨਾਂ ਦੀ ਕਾਲਜ ਦੀ ਵੈਬਸਾਈਟ ਹੈਗੀ ਆ ਪੰਜਾਬੀ ਯੂਨੀਵਰਸਿਟੀ ਵਾਲਿਆਂ ਦੀ, ਤੇ ਇਹਦੇ ਤੇ ਜਾ ਕੇ ਤੁਸੀਂ ਫਾਰਮ ਸਾਰਾ ਅਪਲਾਈ ਕਰਨਾ ਵਾ। ਜਿਹੜਾ ਇਹ ਅਪਲਾਈ ਹੈ, ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਕਿੱਥੇ ਅਪਲਾਈ ਕਰ ਸਕਦੇ ਹੋ ਜੀ? ਕੈਫੇ ਤੇ ਜਾ ਕੇ, ਪਹਿਲੀ ਗੱਲ। ਸੈਕਿੰਡ ਗੱਲ, ਜਿਹਨੇ ਆਪਣੇ ਫੋਨ ਤੇ ਅਪਲਾਈ ਕਰਨਾ ਹੈ, ਆਪਣੇ ਡਿਸਕ੍ਰਿਪਸ਼ਨ ਵਿੱਚ ਲਿੰਕ ਪਿਆ ਹੈਗਾ ਆਨਲਾਈਨ ਅਪਲਾਈ ਕਰਨ ਦਾ ਵੀ, ਠੀਕ ਹੈ ਜੀ। ਤੁਸੀਂ ਉੱਥੇ ਉੱਥੇ ਜਾ ਕੇ ਵੀ ਅਪਲਾਈ ਕਰ ਸਕਦੇ ਆ। ਜੇ ਕਿਸੇ ਨੂੰ ਕੋਈ ਹੋਰ ਪੁੱਛਣਾ ਕਰਨਾ ਹੁੰਦਾ ਇਹਨਾਂ ਤੋਂ, ਕਾਲਜ ਵਾਲਾ ਤਾਂ ਕਾਲਜ ਵਾਲਾ ਦਾ ਨੰਬਰ ਆ, ਹੁਣ ਨੈਕਸਟ ਗੱਲ ਤੇ ਆਏ ਨੇ ਜੇ ਕਿ ਜਿਹੜੇ ਬੱਚੇ ਵੀ ਮੁੰਡੇ ਕੁੜੀਆਂ ਨਵੇਂ ਜੁੜੇ ਨੇ ਆਪਣੇ ਨਾਲ, ਠੀਕ ਹੈ, ਨਿਊ ਨਿਊ ਅਪਡੇਟ ਜਾਣਨ ਵਾਸਤੇ, ਕਦੇ ਕੁਝ ਪੁੱਛਣਾ ਕਰਨਾ ਵੀ ਹੁੰਦਾ, ਇਹਦੇ ਵਾਸਤੇ ਆਪਣੇ ਡਿਸਕ੍ਰਿਪਸ਼ਨ ਡਿਸਕ੍ਰਿਪਸ਼ਨ 'ਚ ਆਪਣੇ ਲਿੰਕ ਪਿਆ ਗਿਆ ਆਪਣੇ ਗਰੁੱਪ ਦਾ, WhatsApp ਦਾ, ਤੁਸੀਂ ਉਹ ਜੁਆਇਨ ਕਰੋ, ਠੀਕ ਹੈ। ਆਪਣਾ ਕੁਝ ਵੀ ਪੁੱਛਣਾ ਉੱਤੇ ਆ ਕੇ ਪੁੱਛ ਸਕਦੇ ਹੋ। ਤੇ ਉਸ ਤੋਂ ਨੈਕਸਟ ਗੱਲ ਕੀ ਹੈ ਜੀ? ਉਸ ਤੋਂ ਨੈਕਸਟ ਗੱਲ ਇਹ ਹੈ ਕਿ ਜਿਹੜੇ ਵੀ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ Pstet ਦੀ, ਠੀਕ ਹੈ, Punjabi Master Cadre ਸਪੈਸ਼ਲ, ਠੀਕ ਹੈ ਜੀ, ਤੇ ਨੈਟ ਦੀ ਪੂਰੀ ਡੀਪਲੀ ਤਿਆਰੀ ਕਰਾਈ ਜਾਂਦੀ ਹੈ ਤੇ ਪੂਰੇ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਲਿੰਕ ਮਿਲ ਜਾਣਗੇ, ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਵੀਡੀਓ ਨੂੰ ਜ਼ਰੂਰ ਵਿਜ਼ਿਟ ਕਰੋ, ਠੀਕ ਹੈ, ਕਿਉਂਕਿ ਸਾਨੂੰ ਜਿਹੜੇ ਵੀ ਮੁੰਡੇ ਕੁੜੀ ਸਾਡੇ ਨਾਲ ਜੁੜ ਰਹੇ ਨੇ, ਨਵੇਂ ਨਵੇਂ ਯੂਟਿਊਬਰ ਹੌਲੀ ਹੌਲੀ ਜੁੜ ਰਹੇ ਨੇ ਤੇ ਉਹ ਰਿਸਪੌਂਸ ਉਹਨਾਂ ਕੋਲ ਬਹੁਤ ਬੈਟਰ ਆ ਰਿਹਾ ਵਾ। ਤੁਹਾਡੇ ਵੀ ਸਾਨੂੰ ਅਸੀਂ ਆਹੀ ਆਸ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਨੂੰ ਆਲ ਨੂੰ ਔਨ ਕਰਕੇ ਰੱਖੋ, ਠੀਕ ਹੈ, ਤੇ ਸਾਡੇ ਜਿਹੜੇ ਵੀ ਨਵੇਂ ਅਪਡੇਟ ਆਉਂਦੇ ਨੇ ਉਹ ਹੋਰ ਜਾਣਨ ਵਾਸਤੇ ਸਾਡੇ ਚੈਨਲ ਐਟ ਐਜੂਕੇਟਰ ਨਾਲ ਜੁੜੇ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.